ਇੱਕ ਵਾਰੀ ਭਾਈ ਇੱਕ ਪਿੰਡ 'ਚ ਇੱਕ ਪੰਡਤ ਰਹਿੰਦਾ ਸੀ ਤੇ ਉਹ ਬਹੁਤ ਹੀ ਗਿਆਨੀ ਬੰਦਾ ਸੀ, ਪਰ ਉਹਨੂੰ ਬਿਨਾਂ ਮਤਲਬ ਦੀਆਂ ਗੱਲਾਂ ਤੋਂ ਖਿਝ ਆਉਂਦੀ ਸੀ ਤੇ ਪਿੰਡ ਦੇ ਲੋਕ ਉਹਦਾ ਬਹੁਤ ਮਾਣ ਸਨਮਾਨ ਕਰਦੇ ਸੀ, ਪਰ ਉਹ ਤੋਂ ਬਿਨਾਂ ਮਤਲਬ ਦੇ ਸਵਾਲ ਬਾਹਲੇ ਪੁੱਛਦੇ ਸੀ। ਪਰ ਜਦੋਂ ਉਹ ਸਵਾਲ ਕਰਦੇ ਤਾਂ ਉਹ ਮੂਹਰੋਂ ਬਹੁਤ ਪੁੱਠਾ ਸਿੱਧਾ ਬੋਲਦਾ ਉਹਨਾਂ ਨੂੰ ਵੀ ਇਹ ਚੀਜ਼ ਦਾ ਕੀ ਫਾਇਦਾ ਐਵੇਂ ਬਿਨਾਂ ਗੱਲ ਤੋਂ ਸਮਾਂ ਬਰਬਾਦ ਕਰਨਾ ਤੇ ਨਾਲੇ ਬੋਲੀ ਜਾਣਾ। ਪਰ ਉਹਦੀ ਇਹ ਗੱਲ ਦਾ ਲੋਕਾਂ 'ਤੇ ਕੋਈ ਅਸਰ ਨਾ ਪੈਂਦਾ। ਜਦੋਂ ਉਹ ਉੱਥੇ ਮੌਕੇ 'ਤੇ ਸਮਝਾਉਂਦਾ ਤਾਂ ਮੂੰਹ 'ਤੇ ਤਾਂ ਲੋਕ ਮੰਨ ਲੈਂਦੇ ਉੱਥੇ ਖੜ੍ਹੇ ਖੜ੍ਹੇ, ਪਰ ਬਾਅਦ 'ਚੋਂ ਫੇਰ ਉਹੀ ਹਾਲ ਰਹਿੰਦਾ, ਉਹੀ ਬਿਨਾਂ ਗੱਲ ਦੇ ਸਵਾਲ ਤੇ ਬਿਨਾਂ ਮਤਲਬ ਦੀਆਂ ਗੱਲਾਂ ਚੱਲੀ ਜਾਣੀਆਂ ਬਸ। ਕਈ ਵਾਰੀ ਉਹ ਪੰਡਤ ਸੋਚਦਾ ਵੀ ਜੇ ਰੁੱਤਾਂ ਨਾ ਬਦਲਦੀਆਂ ਹੁੰਦੀਆਂ ਤਾਂ ਅੱਧੇ ਤੋਂ ਵੱਧ, ਕਹਿੰਦਾ, ਮਨੁੱਖ ਦੇ ਸਵਾਲ ਖਤਮ ਹੋ ਜਾਂਦੇ। ਥੋੜ੍ਹੀ ਜਿਹੀ ਗਰਮੀ ਹੋ ਜੇ, ਕਹਿਣਗੇ ਅੱਜ ਗਰਮੀ ਬਾਹਲੀ ਐ। ਥੋੜ੍ਹੀ ਜਿਹੀ ਠੰਡ ਹੋ ਜੇ, ਅੱਜ ਤਾਂ ਠੰਡ ਹੀ ਬਾਹਲੀ ਪੈ ਗਈ। ਜੇ ਮੀਂਹ ਆ ਜੇ, ਕਹਿਣਗੇ ਮੀਂਹ ਬਾਹਲਾ ਆਉਂਦਾ ਹੈ। ਜੇ ਮੀਂਹ ਨਾ ਪਵੇ, ਕਹਿਣਗੇ ਮੀਂਹ ਨਹੀਂ ਪਿਆ। ਕਹਿੰਦਾ ਕਹਿਣ ਨਾਲ ਹੁੰਦਾ ਕੁਛ ਨਹੀਂ, ਪਰ ਦਿਨ 'ਚ 20-20 ਵਾਰ ਇਹੀ ਗੱਲਾਂ ਹੁੰਦੀਆਂ ਨੇ। ਕੋਈ ਕਿਸੇ ਨੂੰ ਮਿਲੇ, ਕਹਿਣਗੇ ਅੱਜ ਗਰਮੀ ਬਾਹਲੀ ਐ, ਅੱਜ ਠੰਡ ਬਾਹਲੀ ਐ, ਆਹੀ ਗੱਲਾਂ ਚੱਲੀ ਜਾਂਦੀਆਂ ਨੇ। ਕਹਿੰਦਾ ਠੰਡ ਹੋਵੇ, ਗਰਮੀ ਹੋਵੇ, ਗਰਮੀ 'ਚ ਪਸੀਨਾ ਆਵੇ, ਉਹ ਤਾਂ ਆਉਣਾ ਹੀ ਆਉਣਾ ਹੈ। ਜਿਵੇਂ ਦੀ ਰੁੱਤ ਹੈ, ਉਹੀ ਚੀਜ਼ ਹੋਣੀ ਹੈ। ਕਹਿਣ ਨਾਲ ਬਦਲਣ ਥੋੜ੍ਹੀ ਨਾ ਲੱਗੀ ਹੈ, ਪਰ ਫੇਰ ਵੀ ਲੋਕ ਬਿਨਾਂ ਗੱਲੋਂ ਹੀ ਕਰੀ ਜਾਣਗੇ। ਮਨੁੱਖ ਨੂੰ ਸਭ ਤੋਂ ਵੱਧ ਅਕਲਮੰਦ ਮੰਨਣਾ ਸਭ ਤੋਂ ਵੱਡੀ ਮੂਰਖਤਾ ਹੈ, ਉਹਦੇ ਸੋਚਣ ਦੇ ਵਿੱਚ ਹੁੰਦੀ ਸੀ ਗੱਲ। ਕਹਿੰਦਾ ਵੀ ਜ਼ਿਆਦੇ ਤੋਂ ਜ਼ਿਆਦੇ ਗੱਲਾਂ ਜਮਾਂ ਬੇਅਰਥ ਹੁੰਦੀਆਂ ਨੇ ਮਨੁੱਖ ਦੀਆਂ। ਕੋਈ ਗੱਲ ਨਹੀਂ, ਬਾਤ ਨਹੀਂ, ਕੁਛ ਬਦਲਦਾ ਨਹੀਂ ਉਹ ਚੀਜ਼ ਨਾਲ, ਬਸ ਊਈਂ ਬੋਲੀ ਜਾਣਾ। ਕਹਿੰਦਾ ਵੀ ਇਹ ਤਾਂ ਮੂਰਖ ਹੁੰਦਾ ਮਨੁੱਖ ਤਾਂ, ਵੀ ਸਾਰਾ ਦਿਨ ਬੇਅਰਥਤਾ ਦੇ ਵਿੱਚ ਹੀ ਕੱਢ ਦਿੰਦਾ ਹੈ। ਕੋਈ ਕਿਸੇ ਨੂੰ ਮਿਲਦਾ ਹੈ ਤਾਂ ਵੀ ਕੋਈ ਗੱਲ ਨਹੀਂ ਹੁੰਦੀ, ਬਾਤ ਨਹੀਂ ਹੁੰਦੀ, ਊਈਂ ਇੱਕ ਦੂਜੇ ਨਾਲ ਗੱਲਾਂ ਕਰੀ ਜਾਣਗੇ। ਉਹ ਖਿਝਦਾ ਸੀ ਇਹ ਚੀਜ਼ ਤੋਂ। ਕਹਿੰਦਾ ਵੀ ਸਾਰੀ ਉਮਰ ਨਹੀਂ ਖਹਿੜਾ ਛੁਡਾਇਆ ਗਿਆ ਇਹ ਚੀਜ਼ ਤੋਂ। ਇੱਕ ਦਿਨ ਕੀ ਹੋਇਆ, ਉਹ ਪੰਡਤ ਆਥਣੇ ਬੈਠਾ ਰੋਟੀ ਖਾਈ ਜਾਂਦਾ ਸੀ ਤੇ ਇੱਕ ਬੰਦਾ ਆਇਆ, ਆ ਕੇ ਉਹਦੇ ਪੈਰੀਂ ਹੱਥ ਲਾ ਕੇ ਕਹਿੰਦਾ, "ਪੰਡਤ ਜੀ, ਰੋਟੀ ਖਾਈ ਜਾਂਦੇ ਹੋ?" ਉਹ ਪੰਡਤ ਕੁਛ ਨਾ ਬੋਲਿਆ, ਪਰ ਉਹ ਜਿਹੜਾ ਬੰਦਾ ਸੀ ਬੇਅਰਥ ਸਵਾਲ ਕਰਨ ਵਾਲਾ, ਉਹਨੂੰ ਚੈਨ ਕਿੱਥੇ, ਉਹਨੇ ਦੁਬਾਰੇ ਫੇਰ ਪੁੱਛ ਲਿਆ। ਕਹਿੰਦਾ, "ਪੰਡਤ ਜੀ, ਰੋਟੀ ਖਾਣ ਲੱਗ ਗਏ?" ਉਹ ਕਹਿੰਦਾ, "ਨਹੀਂ, ਰੋਟੀ ਤਾਂ ਕਾਹਨੂੰ ਖਾਨਾ," ਕਹਿੰਦਾ, "ਮੱਝਾਂ ਚਾਰੀ ਜਾਨਾ।" ਕਹਿੰਦਾ, "ਮਾੜੀ ਜਿਹੀ ਨਿਗਾਹ ਮਾਰ।" ਤੇ ਨਾਲੇ ਭਾਈ ਹੱਸ ਪਿਆ ਪੰਡਤ। ਤੇ ਜਿਹੜਾ ਉਹ ਬੰਦਾ ਸੀ, ਉਹਦੇ ਕੋਈ ਗੱਲ ਦਿਮਾਗ 'ਚ ਨਾ ਪਈ। ਉਹ ਆਪਦੇ ਨੇ ਸੱਚਾ ਬਣ ਕੇ ਦੁਬਾਰੇ ਫੇਰ ਕਹਿੰਦਾ, "ਪੰਡਤ ਜੀ, ਕਿਉਂ ਝੂਠ ਬੋਲੀ ਜਾਂਦੇ ਹੋ? ਬੈਠੇ ਤਾਂ ਤੁਸੀਂ ਪਾਂਥੀ ਮਾਰੀ ਰੋਟੀ ਖਾਈ ਜਾਂਦੇ ਹੋ, ਐਵੇਂ ਕਹੀ ਜਾਂਦੇ ਹੋ ਮੱਝਾਂ ਚਾਰਦਾ।" ਤੇ ਉਹ ਪੰਡਤ ਉਹਨੂੰ ਕਹਿੰਦਾ ਵੀ ਜਦੋਂ ਤੈਨੂੰ ਦਿਖੀ ਜਾਂਦਾ ਹੈ ਵੀ ਮੈਂ ਰੋਟੀ ਖਾਈ ਜਾਂਦਾ, ਕਹਿੰਦਾ, ਫਿਰ ਇਹ 'ਚ ਪੁੱਛਣ ਵਾਲੀ ਕੀ ਗੱਲ ਸੀ? ਕਹਿੰਦਾ, ਜਾਂ ਤਾਂ ਮੈਂ ਪਾਗਲ ਆਂ ਜਿਹੜਾ ਇੱਥੇ ਰਹਿਣਾ, ਤੇ ਜਾਂ ਸਾਰਾ ਪਿੰਡ ਪਾਗਲ ਹੈ, ਇਹ ਦੋਨਾਂ ਚੋਂ ਇੱਕ ਗੱਲ ਹੈ। ਸਾਰਾ ਦਿਨ ਇਸੇ ਗੱਲ ਦੀ ਮੱਥਾ ਖਪਾਈ ਕਰਦਾ ਮੈਂ ਵੀ ਇਹ ਚੀਜ਼ ਨੂੰ ਛੱਡ ਦਿਓ, ਬਿਨਾਂ ਗੱਲ ਤੋਂ ਸਵਾਲ ਕਰੀ ਜਾਣੇ ਬੇਅਰਥ ਜਮਾਂ, ਪਰ ਤੁਹਾਡੇ ਸਮਝ ਨਹੀਂ ਆਉਂਦੀ। ਬਿਨਾਂ ਗੱਲੋਂ ਐਵੇਂ ਜੀਭ ਹਲਿਆਈ ਜਾਣੀ, ਜਿਹੜੀ ਚੀਜ਼ ਦਾ ਪਤਾ ਹੈ ਉਹਦੇ ਬਾਰੇ ਫੇਰ ਪੁੱਛੀ ਜਾਣਾ ਜਾਂ ਦੱਸੀ ਜਾਣਾ ਅਗਲੇ ਨੂੰ, ਵੀ ਕੋਈ ਫਾਇਦਾ ਹੈ? ਤੇ ਇਹ ਗੱਲ ਸੁਣ ਕੇ ਭਾਈ ਉਹ ਬੰਦੇ ਨੇ ਕੰਨ ਫੜ ਲਏ। ਕਹਿੰਦਾ, ਲੈ, ਇਦੂੰ ਬਾਅਦ ਨਹੀਂ ਇਹ ਕੰਮ ਕਰਦਾ, ਵੀ ਬੇਅਰਥ ਨਹੀਂ ਬੋਲਦਾ ਇਦੂੰ ਬਾਅਦ, ਪੂਰਾ ਧਿਆਨ ਰੱਖੂੰ। ਤੇ ਧਿਆਨ ਉਹਨੇ ਇਹੋ ਜਿਹਾ ਰੱਖਿਆ, ਦੁਬਾਰੇ ਫੇਰ ਉਹ ਪੰਡਤ ਕੋਲੇ ਬੈਠਣ ਲੱਗਿਆ, ਹੱਥ ਜਿਹਾ ਹਿਲਾਉਂਦਾ, ਮੱਖੀਆਂ ਉਡਾਉਂਦਾ, ਕਹਿੰਦਾ, ਐਤਕੀਂ ਤਾਂ, ਕਹਿੰਦਾ, ਮੱਖੀਆਂ ਨੇ ਜਾਨ ਖਾ ਲਈ। ਇਹ ਗੱਲ ਸੁਣ ਕੇ ਭਾਈ ਪੰਡਤ ਨੇ ਆਪਦੇ ਕੰਨ ਫੜ ਲਏ। ਕਹਿੰਦਾ, ਮੇਰਾ ਦੋਸ਼ ਆ ਜਿਹੜਾ ਤੁਹਾਨੂੰ ਵਾਰੀ-ਵਾਰੀ ਸਮਝਾਉਣਾ, ਮੱਥਾ ਖਪਾਈ ਕਰਦਾ ਮੈਂ। ਤੇ ਉਹਨੂੰ ਤੱਤਾ ਹੋ ਗਿਆ ਉਹ। ਪੰਡਤ ਕਹਿੰਦਾ ਵੀ, ਕਹਿੰਦਾ, ਮੂਰਖ ਬੰਦਿਆ, ਇਹ ਗੱਲ ਤਾਂ ਸੋਚ ਵੀ ਤੇਰੀ ਐਂ ਕਹਿਣ ਨਾਲ ਮੱਖੀਆਂ ਘੱਟ ਹੋ ਜਾਣਗੀਆਂ, ਵੀ ਇਹਨਾਂ ਨੂੰ ਤੇਰੀ ਗੱਲ ਸਮਝ ਆਉਂਦੀ ਐ, ਵੀ ਊਈਂ ਬਿਨਾਂ ਗੱਲ ਤੋਂ ਜਿਹੜੀਆਂ ਮੱਖੀਆਂ ਹੈਗੀਆਂ ਨੇ, ਉਹ ਤਾਂ ਹੈਗੀਆਂ ਹੀ ਨੇ। ਤੇ ਇਹ ਗੱਲ ਸੁਣ ਕੇ ਭਾਈ ਉਹ ਬੰਦੇ ਨੂੰ ਵੀ ਬੁਰਾ ਲੱਗਿਆ। ਉਹ ਕਹਿੰਦਾ ਵੀ ਪੰਡਤ ਜੀ, ਜਦੋਂ ਬੰਦਾ ਬੰਦੇ ਨੂੰ ਮਿਲਦਾ ਹੈ, ਵੀ ਕੋਈ ਗੱਲ ਤਾਂ ਕਰਨੀ ਹੋਈ ਪੈਂਦੀ ਹੈ, ਵੀ ਗੂੰਗਾ ਬਣ ਕੇ ਤਾਂ ਬੈਠਿਆ ਵੀ ਨਹੀਂ ਜਾਂਦਾ। ਤੇ ਪੰਡਤ ਉਹਨੂੰ ਫੇਰ ਕਹਿੰਦਾ ਵੀ ਕੋਈ ਫਾਇਦਾ ਨਹੀਂ, ਕਹਿੰਦਾ, ਮੇਰਾ ਮੱਥਾ ਮਾਰੇ ਦਾ, ਵੀ ਸਮਝ ਤਾਂ ਤੇਰੇ ਆਉਂਦੀ ਨਹੀਂ, ਕੀ ਮੈਂ ਤੇਰਾ ਜਵਾਬ ਦੇਵਾਂ? ਤੇ ਇੰਨੇ ਭਾਈ ਬੈਠਾ ਉਹ ਜਿਹੜਾ ਬੰਦਾ ਆਇਆ ਸੀ, ਉਹ ਚਾਂਦੀ ਦੀ ਥਾਲੀ ਕੰਨੀ ਨਿਗਾਹ ਮਾਰੀ ਜਾਵੇ, ਜਿਹੜੀ 'ਚ ਪੰਡਤ ਰੋਟੀ ਖਾਂਦਾ ਸੀ। ਤੇ ਉਹਨੂੰ ਦੇਖ ਕੇ ਥਾਲੀ ਨੂੰ ਉਹ ਬੰਦਾ ਕਹਿੰਦਾ ਵੀ ਐਂ ਲੱਗਦਾ ਵੀ ਜਿਵੇਂ ਤੁਹਾਡੇ ਦਾਦੇ ਵੇਲੇ ਦੀ ਹੁੰਦੀ ਆ ਇਹ।
ਤਾਂ ਹੀ ਚਿੱਬ ਜੇ ਖਾਸੇ ਪਏ ਪਏ ਨੇ। ਤੇ ਇਹ ਗੱਲ ਸੁਣ ਕੇ ਪੰਡਤ ਉਹਨੂੰ ਫੇਰ ਕਹਿੰਦਾ, ਕਹਿੰਦਾ ਚਾਹੇ ਦਾਦੇ ਵੇਲੇ ਦੀ ਹੋਵੇ, ਪੁਰਾਣੀ ਹੋਵੇ, ਨਵੀਂ ਹੋਵੇ, ਵੀ ਤੈਂ ਕਿਹੜਾ ਖਰੀਦਣੀ ਆ ਇਹ? ਤੇ ਉਹ ਬੰਦਾ ਭਾਈ ਨਿਮਰਤਾ ਨਾਲ ਕਹਿੰਦਾ ਵੀ ਜੇ ਮੇਰੀ ਔਕਾਤ ਹੁੰਦੀ ਇਹਨੂੰ ਖਰੀਦਣ ਦੀ, ਵੀ ਫੇਰ ਤੁਸੀਂ ਮੈਨੂੰ ਤਾਨਾ ਨਾ ਮਾਰਦੇ, ਵੀ ਮੈਂ ਤਾਂ ਪੁੱਛਿਆ ਹੀ ਐ, ਇੰਨੇ ਨਾਲ ਕਿਹੜਾ ਇਹ ਟੁੱਟ ਗਈ ਥਾਲੀ ਵੀ ਇਹ ਗੱਲ ਪੁੱਛਣ ਨਾਲ, ਵੀ ਊਂ ਗੱਲ ਕਰਦਾ ਸੀ ਤੇਰੇ ਨਾਲ ਮੈਂ, ਵੀ ਐਡੀ ਤਾਂ ਇਹ ਗੁੱਸੇ ਵਾਲੀ ਗੱਲ ਹੀ ਨਹੀਂ। ਤੇ ਇਹ ਗੱਲ ਸੁਣ ਕੇ ਭਾਈ ਉਹ ਪੰਡਤ ਵੀ ਨਰਮ ਪੈ ਗਿਆ। ਉਹ ਕਹਿੰਦਾ ਵੀ ਨਹੀਂ, ਵੀ ਇਹ 'ਚ ਕੋਈ ਗੁੱਸੇ ਵਾਲੀ ਗੱਲ ਨਹੀਂ ਹੈਗੀ, ਵੀ ਜਾਂ ਮੈਂ ਤੈਨੂੰ ਕੋਈ ਤਾਨਾ ਮਿਹਣਾ ਮਾਰਦਾ ਵੀ। ਤੇ ਪੰਡਤ ਕਹਿੰਦਾ ਵੀ ਮੈਂ ਤਾਂ ਵੀ ਬਸ ਇਹ ਸਮਝਾਉਣ ਦੀ ਕੋਸ਼ਿਸ਼ ਹੀ ਕਰਦਾ ਵੀ ਬੇਅਰਥ ਬੋਲਣ ਨਾਲੋਂ ਚੁੱਪ ਚੰਗੀ ਐ, ਵੀ ਬੇਅਰਥ ਮੈਨੂੰ ਕੋਈ ਚੀਜ਼ ਪਸੰਦ ਨਹੀਂ। ਇਹ ਗੱਲ ਸੁਣ ਕੇ ਭਾਈ ਉਹ ਜਿਹੜਾ ਬੰਦਾ ਬੈਠਾ ਸੀ, ਉਹ ਕਹਿੰਦਾ ਵੀ ਜੇ ਇੰਨੀ ਬੇਅਰਥ ਬੇਅਰਥ ਕਰਦਾ ਤੂੰ, ਵੀ ਆਹ ਜਿਹੜੀ ਰੋਟੀ ਐ ਵੀ ਚਾਂਦੀ ਦੀ ਥਾਲੀ 'ਚ ਧਰਨ ਨਾਲੋਂ ਹੱਥਾਂ 'ਤੇ ਧਰ ਕੇ ਵੀ ਖਾਧੀ ਜਾਊ ਇਹ ਤਾਂ, ਵੀ ਇਸ ਹਿਸਾਬ ਨਾਲ ਤਾਂ ਸਾਰੀਆਂ ਚੀਜ਼ਾਂ ਹੀ ਬੇਅਰਥ ਨੇ। ਇਹ ਵੀ ਦਿਖਾਵਾ ਹੀ ਹੈ ਇੱਕ ਤਰ੍ਹਾਂ ਦਾ। ਤੇ ਨਾਲੇ ਗੱਲ ਕਹਿਣੀ ਸੌਖੀ ਐ, ਵੀ ਆਪਦਾ ਗਿਆਨ ਤੂੰ ਆਪ ਹੀ ਨਹੀਂ ਮੰਨਦਾ, ਫਿਰ ਰੋਟੀ ਕਹਿੰਦਾ ਹੱਥਾਂ 'ਤੇ ਧਰ ਕੇ ਖਾ ਲਿਆ ਕਰਨਾ। ਇਹ ਗੱਲ ਸੁਣ ਕੇ ਭਈ ਪੰਡਤ ਉਹਦੀ ਗੱਲ ਤੇ ਸੋਚੀਂ ਪੈ ਗਿਆ ਤੇ ਸੋਚੀਂ ਪਿਆ ਉਹ ਕੁਛ ਵੀ ਨਾ ਬੋਲਿਆ। ਜਦੋਂ ਬੋਲਿਆ ਨਾ, ਉਹ ਬੰਦਾ ਕਹਿੰਦਾ ਵੀ ਐ ਮੌਨ ਧਾਰ ਕੇ ਤਾਂ ਕੋਈ ਗੱਲ ਦਾ ਉੱਤਰ ਬਣਦਾ ਨਹੀਂ, ਵੀ ਬੋਲ ਕੇ ਦੱਸ। ਤੇ ਜਿਹੜਾ ਉਹ ਪੰਡਤ ਸੀ, ਹੈ ਉਹ ਗਿਆਨੀ ਸੀ ਵਧੀਆ, ਤੇ ਉਹਨੇ ਉਹਦੀ ਗੱਲ ਦਾ ਕੋਈ ਗੁੱਸਾ ਨਹੀਂ ਕੀਤਾ। ਤੇ ਥੋੜ੍ਹਾ ਜਿਹਾ ਟਾਈਮ ਸੋਚਣ ਤੋਂ ਬਾਅਦ ਉਹਨੂੰ ਕਹਿੰਦਾ ਵੀ ਗੱਲ ਤੇਰੀ ਜਮਾਂ ਸਹੀ ਹੈ, ਵੀ ਇੱਕ ਤਰ੍ਹਾਂ ਮੈਨੂੰ ਗੁਰੂ ਮਿਲ ਗਿਆ ਇਹ ਗੱਲ ਸੁਣ ਕੇ, ਵੀ ਇਹ ਚੀਜ਼ ਵੀ ਹੈ ਤਾਂ ਬੇਅਰਥ ਹੀ ਹੈ। ਤੇ ਗੱਲਾਂ ਗੱਲਾਂ 'ਚ ਹੀ ਉਹਨੇ ਉਹਨੂੰ ਗੁਰੂ ਮੰਨ ਲਿਆ। ਤੇ ਉਹਨੂੰ ਪੰਡਤ ਕਹਿਣ ਲੱਗਿਆ ਵੀ ਇਕੱਲੀਆਂ ਇਹ ਗੱਲਾਂ ਨਾਲ ਨਹੀਂ ਗੱਲ ਬਣਨੀ, ਵੀ ਕੋਈ ਮਾਨ ਮਰਿਆਦਾ ਵੀ ਹੁੰਦੀ ਹੈ, ਵੀ ਜਿਹੜੀ ਆਹ ਥਾਲੀ ਆ ਜਿਹੜੀ 'ਚ ਮੈਂ ਰੋਟੀ ਖਾਂਦਾ, ਵੀ ਗੁਰੂ ਦਕਸ਼ਨਾ ਦੇ ਵਿੱਚ ਇਹ ਤੈਨੂੰ ਸਵੀਕਾਰ ਕਰਨੀ ਪਊਗੀ। ਤੇ ਉਹ ਬੰਦੇ ਨੇ ਬਥੇਰੀ ਨਾਂਹ ਕੀਤੀ, ਨਾ ਨਾ ਕਰਦੇ ਨੂੰ ਉਹਨੇ ਤਾਂ ਉਹਨੂੰ ਚਾਂਦੀ ਦੀ ਥਾਲੀ ਦੇਤੀ। ਤੇ ਥਾਲੀ ਫੜਾਉਂਦੇ ਫੜਾਉਂਦੇ ਉਹ ਪੰਡਤ ਨੇ ਉਹਨੂੰ ਪੁੱਛਿਆ ਵੀ ਤੂੰ ਆਇਆ ਕੀ ਕੰਮ ਸੀ? ਉਹ ਗੱਲ ਦੀ ਤਾਂ ਤੂੰ ਗੱਲ ਹੀ ਨਹੀਂ ਕੀਤੀ, ਹੋਰ ਗੱਲਾਂ 'ਚ ਹੀ ਪਿਆ ਰਿਹਾ ਹੈ, ਬੇਅਰਥ ਹੀ ਸਵਾਲ ਜਵਾਬ ਕਰੀ ਗਿਆ ਹੈ। ਤੇ ਉਹ ਬੰਦਾ ਮੂਹਰੋਂ ਕਹਿੰਦਾ ਵੀ ਬੇਅਰਥ ਕਿਉਂ? ਮੇਰੇ ਵਾਸਤੇ ਤਾਂ ਇਹ ਬਹੁਤ ਵਧੀਆ ਰਿਹਾ ਵੀ ਆਹ ਦੇਖ ਚਾਂਦੀ ਦੀ ਥਾਲੀ ਮਿਲ ਗਈ ਮੈਨੂੰ, ਬੇਅਰਥ ਕਿਵੇਂ ਕਹੀਏ ਇਹਨੂੰ? ਆਇਆ ਤਾਂ ਕਹਿੰਦਾ ਮੈਂ ਲੱਸੀ ਮੰਗਣ ਸੀ।
ਪਰ ਗਿਆ ਕਹਿੰਦਾ ਮੈਂ ਫਾਇਦੇ 'ਚ, ਤੇ ਤੈਨੂੰ ਇਹ ਗੱਲ ਦੀ ਹਾਨੀ ਹੋ ਗਈ, ਤੂੰ ਘਾਟੇ 'ਚ ਗਿਆ। ਤੇ ਪੰਡਤ ਉਹਦੀ ਗਰਦਨ ਕੰਨੀ ਹੱਥ ਕਰਕੇ ਕਹਿੰਦਾ ਵੀ ਤੇਰੀ ਸਹੁੰ ਲੱਗੇ, ਕਹਿੰਦਾ ਅੱਜ ਤਾਂ ਮੈਂ ਬਾਹਲਾ ਖੁਸ਼ ਹਾਂ। ਹੋਰ ਵੀ ਬਹੁਤ ਸਾਰੀਆਂ ਬੇਅਰਥ ਚੀਜ਼ਾਂ ਤੋਂ ਖਹਿੜਾ ਛੁੱਟ ਜੂਗਾ। ਉਦੂੰ ਬਾਅਦ ਭਾਈ ਲੋਕ ਉਹਨੂੰ ਹੋਰ ਤੰਗ ਕਰਨ ਲੱਗ ਗਏ। ਜਿਵੇਂ ਵੀ ਕੋਈ ਬੰਦਾ ਮਿਲਦਾ, ਬਿਨਾਂ ਗੱਲ ਤੋਂ ਬੇਅਰਥ ਸਵਾਲ ਹੋਰ ਪੁੱਛਣੇ ਵਧਾ ਤੇ ਲੋਕਾਂ ਨੇ। ਜਿਵੇਂ ਕੋਈ ਮੁੰਡਾ ਮਿਲਦਾ, ਉਹ ਉਹਨੂੰ ਕਹਿ ਦਿੰਦੇ ਵੀ ਸਾਨੂੰ ਵੀ ਦੇ ਦੇ ਚਾਂਦੀ ਦੀ ਥਾਲੀ। ਵੀ ਨਹੀਂ, ਅਸੀਂ ਵੀ ਨਹੀਂ ਬੋਲਣੋਂ ਚੁੱਪ ਕਰਦੇ, ਸਵਾਲ ਤਾਂ ਸਾਡੇ ਲਵੇ ਵੀ ਬਹੁਤ ਨੇ, ਪਰ ਤੂੰ ਥਾਲੀ ਦੇਣ ਵਾਲਾ ਬਣ, ਨਹੀਂ ਚਾਂਦੀ ਦੀ ਥਾਲੀ ਦੇਣੀ, ਤਾਂਬੇ ਦੀ ਊਈ ਦੇ ਦੇ। ਤੇ ਉਹ ਪੰਡਤ ਭਾਈ ਮਨ ਜਾ ਸਮਝਾ ਕੇ ਖਿਝਦਾ ਨਾ, ਉਲਟਾ ਉਹ ਮੁੰਡਿਆਂ ਨੂੰ ਕਹਿ ਦਿੰਦਾ, ਕੋਈ ਸਿੱਖਿਆ ਤੇ ਗਿਆਨ ਵਾਲੀ ਗੱਲ ਦੱਸੋ, ਸੋਨੂੰ ਵੀ ਦੇ ਦੂੰਗਾ ਥਾਲੀ। ਤੇ ਉਦੂੰ ਬਾਅਦ ਭਾਈ ਉਹ ਪੰਡਤ ਤੇ ਉਹਦੀ ਗੱਲ ਦਾ ਇਹੋ ਜਿਹਾ ਮਤਲਬ ਅਸਰ ਹੋਇਆ ਵੀ ਉਹਨੇ ਤਾਂ ਆਪਦੀ ਜਿਹੜੀ ਦਾਦੇ ਪੜਦਾਦਿਆਂ ਦੀ ਹਵੇਲੀ ਸੀ, ਉਹ ਵੇਚਤੀ ਤੇ ਝੌਂਪੜੀ 'ਚ ਰਹਿਣ ਲੱਗਿਆ, ਘਾਹ ਫੂਸ ਦੀ ਬਣਾ ਕੇ। ਤੇ ਕੰਮ ਕੰਮ ਦੇ ਭਾਂਡੇ ਰੱਖ ਕੇ ਦੋ ਤਿੰਨ, ਬਾਕੀ ਸਾਰੇ ਭਾਂਡੇ ਵੀ ਊਈਂ ਵੰਡ ਤੇ। ਤੇ ਦੋ ਜਾਣਿਆਂ ਦੇ ਟੱਬਰ ਵਾਸਤੇ ਮੈਂਸ ਵੀ ਕੀ ਕਰਨੀ ਸੀ। ਤੇ ਉਹਨੇ ਤਾਂ ਲਵੇ ਵਾਲੇ ਪਿੰਡ 'ਚ ਇੱਕ ਗੁੱਜਰ ਰਹਿੰਦਾ ਸੀ ਤੇ ਉਹਦੇ ਕੋਲੇ ਗਾਂ ਸੀ। ਤੇ ਉਹ ਪੰਡਤ ਲੈ ਕੇ ਆਪਦੀ ਮੈਂਸ ਨੂੰ ਉਹ ਗੁੱਜਰ ਦੇ ਪਿੰਡ ਜਾ ਵੜਿਆ ਤੇ ਉੱਥੇ ਜਾ ਕੇ ਉਹਨੂੰ ਕਹਿੰਦਾ ਵੀ ਮੱਝ ਦੇ ਵੱਟੇ ਮੈਨੂੰ ਗਾਂ ਦੇ ਦੇ। ਤੇ ਉਹ ਗੁੱਜਰ ਨੇ ਮੱਝ ਦੇ ਬਦਲੇ ਗਾਂ ਦੇ ਤੀ। ਹਾਲੇ ਉਹ ਉੱਥੋਂ ਲੈ ਕੇ ਤੁਰੇ ਹੀ ਸੀ ਗਾਂ ਨੂੰ, ਲੱਗ ਗਏ ਲੋਕ ਪੁੱਛਣ, ਕਹਿੰਦੇ ਵੀ ਗਾਂ ਕਿੰਨੇ ਦੀ ਲਈ ਐ? ਉਹਨੇ ਭਾਈ ਸਾਰੀ ਜਿਹੜੀ ਗੱਲ ਸੀਗੀ ਵੀ ਐਂ ਕਰਕੇ ਮੱਝ ਵੱਟੇ ਲਿਆਂਦੀ ਐ, ਵੀ ਦੋ ਜਣਿਆਂ ਦਾ ਪਰਿਵਾਰ ਐ, ਕਰ ਕਰਾ ਕੇ ਸਾਰੀ ਗੱਲ ਦੱਸਤੀ। ਹਾਲੇ ਉਹ ਥੋੜ੍ਹਾ ਹੀ ਤੁਰਿਆ ਸੀ, ਥੋੜ੍ਹੀਆਂ ਜਿਹੀਆਂ ਪਲਾਂਘਾਂ ਪੱਟਣ ਤੋਂ ਬਾਅਦ ਫੇਰ ਇੱਕ ਬੰਦਾ ਮਿਲ ਗਿਆ। ਉਹਨੇ ਵੀ ਉਹੀ ਗੱਲ, ਕਹਿੰਦਾ ਗਾਂ ਕਿੰਨੇ ਦੀ ਲਿਆਂਦੀ ਐ? ਤੇ ਪੰਡਤ ਨੇ ਉਹਨੂੰ ਵੀ ਅੱਧੀ ਕੁ ਗੱਲ ਜਿਹੀ ਦੱਸਤੀ, ਚੱਲ ਵੀ ਕੇਰਾਂ ਖਹਿੜਾ ਛੁਡਾਈਏ। ਤੇ ਤੁਰੇ ਆਉਂਦੇ ਆਉਂਦੇ ਰਾਹ 'ਚ ਹੋਰ ਵੀ ਪਿੰਡ ਆਉਂਦੇ ਸੀ, ਤੇ ਜਿੱਥੋਂ ਦੀ ਉਹ ਲੰਘਦਾ, ਬਸ ਲੋਕਾਂ ਦਾ ਉਹੀ ਕੰਮ ਆ, ਕਿੰਨੇ ਦੀ ਲਿਆਂਦੀ, ਕਿੱਥੋਂ ਲਿਆਂਦੀ, ਐਈਂ ਚੱਲੀ ਗਿਆ। ਤੇ ਜਵਾਬ ਦੇ ਦੇ ਉਹ ਪੰਡਤ ਵੀ ਜਮਾਂ ਅੱਕ ਗਿਆ ਵੀ ਬਿਨਾਂ ਗੱਲੋਂ ਹਟਦੇ ਨਹੀਂ ਹੈਗੇ ਲੋਕ। ਖਿਝ ਗਿਆ ਭਾਈ ਉਹ ਪੂਰਾ। ਉਹਨੂੰ ਐਂ ਲੱਗੇ ਵੀ ਜਾਂ ਤਾਂ ਆਪਦੇ ਕੰਨਾਂ 'ਚ ਡੱਕੇ ਮਾਰ ਕੇ ਪਰਦੇ ਪਾੜ ਲਾਂ, ਜਾਂ ਫਿਰ ਜਿਹੜਾ ਮੂਹਰੋਂ ਬੋਲਦਾ ਉਹਦੀ ਜੀਭ ਫੜ ਕੇ ਖਿੱਚ ਲਾਂ। ਤੇ ਪੂਰਾ ਖਿਝਿਆ ਹੋਇਆ ਭਾਈ ਉਹ। ਜਦੋਂ ਨੂੰ ਉਹ ਆਪਦੇ ਪਿੰਡ ਪਹੁੰਚਿਆ, ਉਦੋਂ ਤੱਕ ਉਹ ਜਮਾਂ ਅੱਕਿਆ ਪਿਆ ਸੀ ਲੋਕਾਂ ਦੇ ਸਵਾਲਾਂ ਤੋਂ ਦੱਸ ਦੱਸ ਕੇ। ਜਦੋਂ ਪਿੰਡ 'ਚ ਵੜਿਆ ਉਹ, ਵੜਦੇ ਸਾਰ ਜਿਹੜੇ ਬੰਦੇ ਨੇ ਚਾਂਦੀ ਦੀ ਥਾਲੀ ਲਈ ਸੀ ਉਹਦੇ ਤੋਂ, ਉਹ ਖੜ੍ਹਾ ਸੀ। ਉਹਨੇ ਤਾਂ ਲਾ ਕੇ ਪੈਰੀਂ ਹੱਥ ਕਹਿੰਦਾ, "ਬਾਬਾ, ਗਾਈਂ ਕਿੰਨੇ ਦੀ ਲਿਆਂਦੀ ਐ?" ਜਦੋਂ ਇਹ ਗੱਲ ਸੁਣੀ, ਉਹ ਤਾਂ ਅੱਕੇ ਹੋਏ ਨੇ ਛੱਡ ਕੇ ਗਾਈਂ ਦਾ ਰੱਸਾ ਸੂਏ 'ਚ ਛਾਲ ਮਾਰੀ। ਤੇ ਊਂ ਤਾਂ ਭਾਈ ਉਹ ਜ਼ਿਆਦੇ ਡੂੰਘਾ ਹੈ ਨਹੀਂ ਸੀ, ਪਰ ਫੇਰ ਵੀ ਉਹ ਬੰਦਾ ਡਰ ਗਿਆ, ਉਹਦਾ ਤਾਂ ਦਿਲ ਧੱਕ ਧੱਕ ਕਰੇ। ਉਹਦੇ ਜਦੋਂ ਭਾਅ ਦੀ ਬਣ ਗਈ, ਉਹਨੇ ਤਾਂ ਉੱਚੀ ਉੱਚੀ ਰੌਲਾ ਪਾਤਾ ਤੇ ਪਿੰਡ ਵਾਲੇ ਲੋਕ ਵੀ ਭੱਜੇ ਆਉਣ ਵੀ ਕਿਤੇ ਡੁੱਬ ਗਿਆ। ਤੇ ਜਦੋਂ ਆਏ ਲੋਕ, ਉਹ ਪੰਡਤ ਤਾਂ ਕੁੱਦੀ ਜਾਵੇ, ਕਹਿੰਦਾ, "ਹਾਲੇ ਨਹੀਂ ਨਿਕਲਦਾ, ਪਹਿਲਾਂ ਸਾਰੇ ਪਿੰਡ ਵਾਲਿਆਂ ਨੂੰ ਇਕੱਠੇ ਕਰੋ ਤੇ ਇੱਕ ਵਾਰਾਂ 'ਚ ਹੀ ਸਾਰੀ ਗੱਲ ਦੱਸੂੰਗਾ ਵੀ ਗਾਈਂ ਕਿੰਨੇ ਦੀ ਲਿਆਂਦੀ ਐ, ਵੀ ਕਿਵੇਂ ਇਹਦੀ ਅਦਲਾ ਬਦਲੀ ਕੀਤੀ ਐ ਤੇ ਕਿੱਥੋਂ ਇਹਨੂੰ ਲੈ ਕੇ ਆਏ ਆਂ। ਹਰੇਕ ਘਰ ਦਾ ਕਹਿੰਦਾ ਜੀ ਜੀ ਇੱਥੇ ਹੋਵੇ।" ਤੇ ਕਰ ਕਰਾ ਕੇ ਭਾਈ ਸਾਰਾ ਪਿੰਡ ਇਕੱਠਾ ਕਰਨਾ ਪਿਆ ਵੀ ਕਹਿੰਦੇ ਕਿਤੇ ਡੁੱਬ ਨਾ ਜਾਵੇ। ਤੇ ਜਦੋਂ ਸਾਰਾ ਪਿੰਡ ਆ ਗਿਆ, ਉਹਨਾਂ ਨੇ ਹੱਥ ਜੋੜੇ ਪਿੰਡ ਵਾਲਿਆਂ ਨੇ, ਕਹਿੰਦੇ ਵੀ ਨਿਕਲ ਆ ਤੂੰ, ਵੀ ਮਿੰਨਤ ਵਾਲੀ ਗੱਲ ਹੀ ਐ। ਤੇ ਜਦੋਂ ਇਹ ਚੀਜ਼ ਪੰਡਤ ਨੇ ਦੇਖੀ ਵੀ ਹੁਣ ਨਿਬੜ ਗਿਆ ਕੰਮ, ਸਵਾਲ ਜਵਾਬ ਵਾਲਾ ਵੀ ਲੱਗ ਹੀ ਗਿਆ ਲੋਕਾਂ ਨੂੰ ਪਤਾ, ਤੇ ਉਹ ਮੰਨ ਗਿਆ ਭਾਈ। ਜਦੋਂ ਮੰਨ ਗਿਆ, ਪਿੰਡ ਵਾਲਿਆਂ ਨੇ ਰੱਸੀ ਸਿੱਟੀ ਸੂਏ 'ਚ, ਉਹ ਫੜ ਕੇ ਹਾਲੇ ਅੱਧ ਕੁ ਤੱਕ ਹੀ ਨਿਕਲਿਆ ਸੀ। ਇੰਨੇ ਨੂੰ ਉਹ ਥਾਲੀ ਵਾਲਾ ਬੰਦਾ ਕਹਿੰਦਾ, "ਪੰਡਤ ਜੀ, ਜ਼ਿਆਦੇ ਸੱਟ ਤਾਂ ਨਹੀਂ ਲੱਗੀ?" ਤੇ ਇਹ ਗੱਲ ਸੁਣ ਕੇ ਭਾਈ ਮੱਲੋ ਚੋਰੀ ਉਹ ਪੰਡਤ ਦੀ ਹਾਸੀ ਨਿਕਲ ਗਈ। ਹੱਸਦਾ ਹੱਸਦਾ ਕਹਿੰਦਾ, "ਮੇਰੇ ਕੋਲੇ ਇੱਕੋ ਹੀ ਚਾਂਦੀ ਦੀ ਥਾਲੀ ਸੀ, ਉਹ ਤੈਨੂੰ ਦੇਤੀ, ਹੋਰ ਮੇਰੇ ਕੋਲੇ ਹੈ ਨਹੀਂ ਹੁਣ। ਹੁਣ ਸਵਾਲ ਪੁੱਛਣ ਦਾ ਕੋਈ ਫਾਇਦਾ ਨਹੀਂ।" ਇੰਨੇ ਨੂੰ ਜਦੋਂ ਹੋਰ ਗਾਹਾਂ ਆ ਗਿਆ ਉਹ, ਇੱਕ ਬਜ਼ੁਰਗ ਬੰਦਾ ਖੜ੍ਹਾ ਸੀ, ਉਹ ਆਪਦੀ ਦਾੜ੍ਹੀ ਤੇ ਹੱਥ ਫੇਰਦਾ ਹੋਇਆ ਕਹਿੰਦਾ, "ਪੰਡਤ ਜੀ, ਸਾਰੇ ਕੱਪੜੇ ਗਿੱਲੇ ਹੋ ਗਏ।" ਇਹ ਗੱਲ ਸੁਣ ਕੇ ਭਾਈ ਉਹਨੂੰ ਤਾਂ ਹੱਸਦੇ ਹੱਸਦੇ ਨੂੰ ਫੇਰ ਗੁੱਸੇ ਵਾਲੀ ਦੰਦਲ ਪੈ ਗਈ। ਉਹਨੂੰ ਤਾਂ ਅੱਗ ਲੱਗ ਗਈ ਇਹ ਗੱਲ ਸੁਣ ਕੇ, ਤੇ ਉਹਨੇ ਤਾਂ ਰੱਸੇ ਤੋਂ ਹੱਥ ਹੀ ਛੱਡ ਤੇ, ਤੇ ਪਾਣੀ 'ਚ ਡਿੱਗਣ ਦੀ ਫੇਰ ਉੱਚੀ ਦੇਰੇ ਆਵਾਜ਼ ਆਈ। ਤੇ ਇਹ ਆਵਾਜ਼ ਸੁਣ ਕੇ ਜਿਹੜਾ ਉਹ ਬਜ਼ੁਰਗ ਖੜ੍ਹਾ ਸੀ, ਉਹਦੇ ਤਾਂ ਭਾਅ ਦੀ ਫੇਰ ਬਣ ਗਈ। ਕਹਿੰਦਾ ਵੀ ਬ੍ਰਹਮ ਹੱਤਿਆ ਲੱਗੂਗੀ, ਪਾਪ ਚਾੜ੍ਹ ਲਿਆ ਸਿਰ ਤੇ। ਤੇ ਜਦੋਂ ਥੋੜ੍ਹੇ ਟਾਈਮ ਬਾਅਦ ਦੇਖਿਆ, ਕਹਿੰਦੇ ਵੀ ਚਲੋ ਕੋਈ ਗੱਲ ਨਹੀਂ, ਵੀ ਪੰਡਤ ਤਾਂ ਕੁੱਦਣ ਜਾਣਦਾ ਹੈ। ਤੇ ਫੇਰ ਭਾਈ ਸਾਰੇ ਪਿੰਡ ਵਾਲਿਆਂ ਨੇ ਕੰਨ ਫੜ ਲਏ।
ਤੇ ਜਦੋਂ ਕੰਨ ਫੜ ਲਏ, ਬਥੇਰਾ ਲੋਕ ਕਹਿਣ ਵੀ ਏਦੂੰ ਬਾਅਦ ਤੈਨੂੰ ਕੁਛ ਨਹੀਂ ਪੁੱਛਦੇ, ਪਰ ਪੰਡਤ ਮੰਨੇ ਨਾ। ਪੰਡਤ ਨੇ ਫਿਰ ਸੂਏ ਦੇ ਵਿੱਚ ਵਿੱਚ ਬੈਠੇ ਨੇ ਫੈਸਲਾ ਕਰ ਲਿਆ ਵੀ ਹੋਰ ਪਿੰਡ ਜਾ ਕੇ ਰਹਿਣ ਲੱਗੂੰਗਾ। ਤੇ ਲੋਕਾਂ ਨੇ ਬਥੇਰਾ ਕਿਹਾ ਵੀ ਕੋਈ ਗੱਲ ਨਹੀਂ, ਵੀ ਅਸੀਂ ਹੁਣ ਏਦੂੰ ਬਾਅਦ ਤੈਨੂੰ ਇਹ ਸਵਾਲ ਜਵਾਬ ਨਹੀਂ ਕਰਦੇ, ਪਰ ਉਹ ਮੰਨਿਆ ਨਾ ਭਈ। ਤੇ ਚੱਕ ਕੇ ਆਪਦਾ ਸਮਾਨ ਜਿਹੜਾ ਬਚਿਆ ਸੀ, ਬਾਕੀ ਤਾਂ ਵੇਚ ਹੀ ਦਿੱਤਾ ਸੀ, ਉਹ ਤਾਂ ਦੂਜੇ ਪਿੰਡ ਵਗ ਗਿਆ। ਤੇ ਉੱਥੇ ਵੀ ਲੋਕਾਂ ਦਾ ਉਹੀ ਕੰਮ ਆ, ਕਿਹੜੇ ਪਿੰਡੋਂ ਆਏ ਹੋ, ਕੀ ਗੱਲ ਹੋ ਗਈ ਸੀ ਪਿੰਡ, ਉਹੀ ਸਵਾਲ ਜਵਾਬ। ਤੇ ਮਤਲਬ ਕਿ ਦੁਨੀਆਦਾਰੀ ਹੈ, ਉਹ ਇਹ ਚੀਜ਼ ਚੋਂ ਨਿਕਲ ਹੀ ਨਹੀਂ ਸਕਿਆ। ਬਥੇਰਾ ਉਹਨੇ ਜ਼ੋਰ ਲਾਇਆ, ਪਰ ਜਿਹੜੀ ਗੱਲਬਾਤ ਆ, ਬੰਦਿਆਂ ਦਾ ਸੁਭਾਅ ਗਾ ਮਨੁੱਖ ਦਾ, ਉਹ ਇਹੀ ਹੈ। ਆਪਾਂ ਜੇ ਮੀਂਹ ਪੈ ਜੇ ਤਾਂ ਵੀ ਆਪਾਂ ਕਹਿੰਦੇ ਆ ਵੀ ਅੱਜ ਤਾਂ ਮੀਂਹ ਪੈ ਗਿਆ, ਕਈ ਕਈ ਵਾਰ ਕਹਿੰਦੇ ਆ। ਜੇ ਗਰਮੀ ਹੋਵੇ ਤਾਂ ਵੀ ਕਹੀ ਜਾਂਦੇ ਆ ਵੀ ਅੱਜ ਤਾਂ ਗਰਮੀ ਬਾਹਲੀ ਆ। ਇਹ ਚੀਜ਼ ਚੋਂ ਨਿਕਲਣਾ ਬਹੁਤ ਔਖਾ ਹੈ। ਤੇ ਉਹ ਪੰਡਤ ਫਿਰ ਇਹ ਗੱਲ ਨੂੰ ਸਵੀਕਾਰ ਕਰਕੇ ਆਪਦੀ ਜ਼ਿੰਦਗੀ ਕੱਢਣ ਲੱਗਿਆ। ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਕੋਈ ਗਿਆਨ ਨਹੀਂ ਵੰਡਿਆ ਭਾਈ, ਬਸ ਮਨੋਰੰਜਨ ਵਾਸਤੇ ਕਹਾਣੀ ਭਰੀ ਆ। ਕਿਹੜੇ ਪਿੰਡੋਂ, ਕਿਹੜੇ ਸ਼ਹਿਰੋਂ ਤੇ ਕਿੱਥੋਂ ਸਾਨੂੰ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਭਾਈ ਸਾਰਿਆਂ ਦਾ।